Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਪਿੰਡ ਚੱਕ ਪੱਖੀ ਦੇ ਕੋਲ ਕਾਰ ਅਤੇ ਟਰੈਕਟਰ ਵਿਚਕਾਰ ਹੋਇਆ ਭਿ*ਆ*ਨਕ ਐ*ਕ*ਸੀ*ਡੈਂਟ, ਇੱਕ ਬਜ਼ੁਰਗ ਮਹਿਲਾ ਗੰਭੀਰ ਜ਼ਖਮੀ। ਮਿਲੀ ਜਾਣਕਾਰੀ ਅਨੁਸਾਰ ਟਰੈਕਟਰ ਮਾਲਕ ਪਿੰਡ ਚਿਮਨੇ ਵਾਲੇ ਦਾ ਸੀ ਅਤੇ ਕਾਰ ਸਵਾਰ ਘੁਬਾਏ ਜਾ ਰਹੇ ਸਨ। ਟਰੈਕਟਰ ਵਾਲੇ ਦੇ ਦੱਸਣ ਮੁਤਾਬਕ ਕਾਰ ਡਰਾਈਵਰ ਬੜੀ ਤੇਜ਼ ਰਫ਼ਤਾਰ ਨਾਲ ਕਾਰ ਚਲਾ ਰਿਹਾ ਸੀ ਅਤੇ ਰੋਂਗ ਸਾਈਡ ਕ੍ਰਾਸ ਕਰਨ ਲੱਗਾ ਸੀ ਤਾਂ ਕਾਰ ਬੇਕਾਬੂ ਹੋ ਕੇ ਟਰੈਕਟਰ ਵਿੱਚ ਵੱਜੀ। ਐ*ਕ*ਸੀ*ਡੈਂਟ ਇੰਨਾ ਭਿ*ਆ*ਨਕ ਸੀ ਕਿ ਟਰੈਕਟਰ ਅਤੇ ਕਾਰ ਦੇ ਫਰਕੱਚੇ ਉੱਡ ਗਏ। ਜਾਣਕਾਰੀ ਅਨੁਸਾਰ ਕਾਰ ਡਰਾਈਵਰ ਆਪਣੇ ਆਪ ਨੂੰ ਪਿੰਡ ਘੁਬਾਏ ਦਾ ਦੱਸ ਰਿਹਾ ਸੀ, ਜਿਸ ਦੇ ਨਾਲ 4 ਤੋਂ 5 ਪਰਿਵਾਰ ਦੇ ਮੈਂਬਰ ਸਨ, ਜਿਨ੍ਹਾਂ ਵਿੱਚੋਂ ਇੱਕ ਬਜ਼ੁਰਗ ਮਹਿਲਾ ਦੇ ਕਾਫੀ ਸੱਟਾਂ ਲੱਗੀਆਂ ਹਨ। ਜਦੋਂ ਕਾਰ ਸਵਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਦੀ ਡਰਿੰਕ ਕੀਤੀ ਹੋਈ ਸੀ, ਇਸ ਕਾਰਨ ਉਸ ਵੱਲੋਂ ਮੀਡੀਆ ਨੂੰ ਕੋਈ ਬਿਆਨ ਨਹੀਂ ਦਿੱਤਾ ਗਿਆ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ, ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਨਹੀਂ, ਇੱਕ ਵਾਰ ਸੋਚਣ ਦੀ ਗੱਲ ਹੈ ਵੀ ਕਹਿ ਚਲੋ ਚਲੋ।
ਗਲਤੀ ਮੰਨ ਲਈ ਸੀ ਬਾਈ, ਖਰਚਾ ਨਹੀਂ ਲੱਗੇਗਾ।
ਕੋਈ ਗੱਲ ਨਹੀਂ, ਜੇ ਮੇਰਾ ਵੱਡਾ ਭਾਈ ਆਦਾ ਪਿਆ।
ਜਾਨਾਂ ਬਚ ਗਈਆਂ, ਤੂੰ ਇੰਨਾ ਬਹੁਤ ਆ ਤੂੰ ਜਾਨਾਂ ਬਚ ਗਿਆ। ਚੱਲ ਤੇਰਾ ਪੈਗ ਲੱਗਿਆ, ਆਪਾਂ ਤੈਨੂੰ ਇਹ ਨਹੀਂ ਆਂਦੇ, ਪਰ ਥੋੜਾ ਜਿਹਾ ਨਾ ਤੂੰ ਰੋਡ ਤੇ ਧੁੰਦ ਦਾ ਕੰਮ ਆ, ਉਹ ਗਲਤੀ ਤਾਂ ਹੋਊਗੀ।
ਪਿਓ ਦੀ ਥਾਂ ਤੇ ਯਾਰ, ਪਿਓ
ਯਾਰ ਭਰਾਵਾ, ਜੇ ਤੈਨੂੰ ਕੋਈ ਅਸੀਂ ਤਾਂ ਇਹ ਤੈਨੂੰ ਕੋਈ ਗੱਲ ਨਾ ਹੋਏ ਨਾ।
ਸਾਨੂੰ ਬੱਚਾ ਨਹੀਂ ਛੱਡਿਆ ਸੀ ਯਾਰ।
ਟਰੈਕਟਰ ਸੀ
ਨਾਲ ਹੈਗੀ ਨਾ ਘਰ ਦੇ ਪਰਿਵਾਰ ਤੇਰੇ ਨਾਲ ਗੁੱਡੀਆਂ, ਪਹਿਲੀ ਗੱਲ ਤੇਰਾ ਹੱਕ ਨਹੀਂ ਬਣਦਾ ਲਾਉਣ ਦਾ।
ਹਾਂ, ਪੀ ਕੇ ਦਾਰੂ ਪਤਾ ਯਾਰ ਪਰਿਵਾਰ ਆਉਣ ਵਾਲਾ ਚੱਲ
ਹੋਵੇ ਨਾ।
ਉਹ ਪਾਰਟੀ ਦਾ ਨਹੀਂ ਡਾਕਟਰ ਟ੍ਰਾਇਲ ਕਰਦਾ ਹੀ ਇੱਕ ਸਰਪੰਚ ਦੋਨੇ ਉੱਥੇ। ਪਾਰਟੀ ਤੋਂ ਤੈਨੂੰ ਕਿਹੜਾ ਤੇ ਵੋਟਾਂ ਪਾਉਣੀਆਂ ਤੈਨੂੰ।
ਤੂੰ ਹੁਣ ਮੋਹਰਾਂ ਲਾਉਣੀਆਂ।
ਚਲ ਬਾਈ, ਆਪਾਂ ਤਾਂ ਪੰਮੇ ਸਰਪੰਚ ਭਰਾ।
ਪੰਮੇ ਦਾ ਨੰਬਰ ਦੇ।
9736।
ਜਿਹੜਾ ਪਰਿਵਾਰ ਤੂੰ ਨਾਲ ਲਈ ਫਿਰਦਾ।
ਯਾਰ ਜਵਾਕ ਚੱਲੇ ਆ। ਤੁਸੀਂ ਭੈਣੇ ਰੋਕ
9638।
ਇੱਧਰ
94
9438 33860।
ਤੂੰ ਚੱਲ ਮੋਟਰਸਾਈਕਲ ਦੇ ਉਹਨਾਂ ਨੂੰ, ਉਹ ਵਿਚਾਰੇ ਖੜੇ ਵੇਖੀ ਜਾਂਦੇ ਹੋਣੇ।
ਕਿਹੜਾ ਪਿੰਡ ਹੈ ਜੀ ਤੁਹਾਡਾ? ਕਿਹੜਾ ਪਿੰਡ ਹੈ? ਘੁਬਾਇਆ।
ਹਾਂਜੀ।
ਤੁਸੀਂ ਚਲਾ ਰਹੇ ਸੀ ਗੱਡੀ? ਹਾਂ। ਤੇ ਕਿੱਥੋਂ ਆਏ ਹੋ?
ਦੱਸੋ ਭਾਜੀ, ਕਿੱਥੋਂ ਆ ਰਹੇ ਹੋ?
ਕਿੱਥੋਂ ਆ ਰਹੇ ਹੋ?
ਦੱਸ ਹੁਣ।
ਦੱਸੋ ਤਾਂ ਸਹੀ ਭਾਜੀ ਤੁਹਾਡੀ।
ਵੀਡੀਓ ਵਾਲੇ
ਕੀ ਗਿਆ ਕਰਤਾ?
ਉਹ ਯਾਰ, ਲੱਗ ਚੀਜ਼ ਹੁੰਦੀ ਏ।
ਲੱਗ ਕੀ?
ਭਾਜੀ ਦੱਸੋ ਕਿੱਥੋਂ ਆਏ ਹੋ?
ਓ ਯਾਰ ਵੀਰ, ਨੁਕਸਾਨ ਕਰ ਦੇ ਯਾਰ, ਕਿਹੜੀ ਵੱਡੀ ਗੱਲ।
ਉਹ ਕਮਲਿਆ, ਬੰਦਾ ਮਰ ਜਾਂਦਾ ਸਿੱਧਾ ਹੋ ਜਾਏਗਾ ਭੈਣ ਚੋਦ, ਬੰਦਾ 19 ਕੀ ਹੋ ਜਾਂਦਾ। ਹਾਂ, ਫਿਰ ਉਹੀ ਗੱਲ ਕਰਦੇ ਨਾ, ਬੰਦਾ ਮਰ ਜਾਂਦਾ ਫਿਰ ਲੋਹੇ ਦਾ ਕੀ ਹੈ?
ਅਜੇ ਕਿ ਨੁਕਸਾਨ ਦੇ ਦੇਂਗੇ, ਦੱਸ ਬੰਦਾ ਮਰ ਜਾਂਦਾ ਕਿੱਥੋਂ ਪੂਰਾ ਕਰ ਦਿੰਦਾ ਤੂੰ?
ਭਾਈ, ਤੁਹਾਡੇ ਤੋਂ ਖੜਿਆ ਤਾਂ ਜਾ ਨਹੀਂ ਰਿਹਾ ਤੇ ਤੁਸੀਂ ਗੱਡੀ ਚਲਾ ਰਹੇ ਸੀ।
ਚਲੋ ਬੰਦਾ ਹੁੰਦਾ ਇੱਕ ਨਹੀਂ ਬੰਦਾ।
ਉਹ ਤੈਨੂੰ ਕੋਈ ਮਾਰਦੇ ਪਏ, ਕੁੱਟਦੇ ਪਏ?
ਮਾਰਦੇ ਨਹੀਂ, ਗੱਲ ਹੀ ਕਰਦੇ ਪਏ ਨਾ ਇੱਕ।
ਨਾਮ ਤੁਹਾਡਾ?
ਮੇਰਾ ਨਾਮ ਮੈਂ ਮੀਤ ਬਰਾੜ।
ਤੇ ਇਹ ਕਿਵੇਂ ਐਕਸੀਡੈਂਟ ਹੋਇਆ, ਕੀ ਚੱਕਰ ਬਣਿਆ ਜੀ ਇਹ?
ਮੈਂ ਬਈ ਹੌਦਾਂ ਤੋਂ ਹੌਦਾਂ ਆਪਣੀ ਜ਼ਮੀਨ ਆ ਰੇਹ ਪਾ ਕੇ ਆ ਰਹੇ ਸੀਗੇ ਜੀ।
ਜੀ ਜੀ।
ਤੇ ਹੌਦਾਂ ਤੋਂ ਚੱਕ ਪੱਖੀ ਚੱਲਿਆ ਸੀ, ਕਾਰ ਚੱਕ ਪੱਖੀ ਤੋਂ ਹੌਦਾਂ ਨੂੰ ਚੱਲੀ ਸੀਗੀ।
ਜੀ।
ਡਰਾਈਵਰ ਦੀ ਡਰਿੰਕ ਕੀਤੀ ਹੋਈ ਆ।
ਜੀ।
ਤੇ ਮੈਂ ਆਪਦੀ ਸਾਈਡ ਤੇ ਚੱਲਿਆ, ਇਹਨੇ ਲਾਈਟਾਂ ਵੀ ਉੱਚੀਆਂ ਸੀ, ਮੈਂ ਇਹਨੂੰ ਲਾਈਟਾਂ ਵੀ ਦਿੱਤੀਆਂ ਵੀ ਨੀਵੀਆਂ ਕਰਦਾ।
ਜੀ ਜੀ।
ਤੇ ਇਹਨੇ ਲਾਈਟਾਂ ਵੀ ਨੀਵੀਆਂ ਕੀਤੀਆਂ, ਮੈਂ ਫਿਰ ਆਪਦੀ ਸਾਈਡ ਤੇ ਕਰ ਲਿਆ।
ਜੀ।
ਤੇ ਇਹਨੇ ਪਹਿਲਾਂ ਸਿੱਧੀ ਲਈ ਆ, ਮੁੜ ਕੇ ਮੇਰੇ ਵੱਲ ਕਰਤੀ।
ਜੀ।
ਤੇ ਗੱਡੀ ਠੋਕੀ ਤੇ ਮੂੰਹ ਟਰੈਕਟਰ ਦਾ ਇੱਧਰ ਨੂੰ ਕਰਤਾ।
ਜੀ ਜੀ।
ਤੇ ਟਰੈਕਟਰ ਦਾ ਟਾਇਰ ਵੀ ਲਾਤਾ।
ਹਾਂਜੀ।
ਲਾਈਟਾਂ ਵੀ ਭੰਨਤੀਆਂ, ਸਾਰਾ ਕੁਝ ਭੰਨਤਾ, ਬੈਟਰੀ ਵੀ ਤੋੜਤੀ ਬਈ।
ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਜੇ ਗੱਲ ਕਰੀਏ?
ਬਾਈ, ਨੁਕਸਾਨ ਤਾਂ ਬਹੁਤ ਹੋ ਗਿਆ।
ਜੀ, ਤੇ ਤੇ ਤੁਸੀਂ ਕਿਹੜਾ ਪਿੰਡ ਆ ਤੁਹਾਡਾ?
ਮੈਂ ਮਸਾਂ ਬਚਿਆ ਬਈ। ਮੇਰਾ ਬਈ ਚਿਮਨੇ ਵਾਲਾ।
ਚਿਮਨੇ ਵਾਲਾ। ਚਿਮਨੇ ਵਾਲੇ ਜਾ ਰਹੇ ਸੀ ਤੁਸੀਂ?
ਚਿਮਨੇ ਵਾਲੇ ਜਾ ਰਹੇ ਸੀ।
ਜੀ, ਤੇ ਹੁਣ ਜਿਹੜਾ ਇਹ ਡਰਾਈਵਰ ਹੈ, ਇਹ ਕਾਰ ਡਰਾਈਵਰ, ਇਹ ਕਿੱਥੋਂ ਦਾ ਸੀ?
ਇਹ ਬਈ ਘਬਾਏ ਦਾ ਕਹਿੰਦੇ।
ਜੀ, ਤੇ ਆ ਕਿੱਥੋਂ ਰਿਹਾ ਸੀ, ਦੱਸਿਆ ਕੁਛ ਇਹਨੇ?
ਇਹ ਐਂ ਨਹੀਂ ਦੱਸਿਆ ਬਈ।
ਤੇ ਹੁਣ ਕੀ ਮੰਗ ਕਰਦੇ ਹੋ?
ਮੰਗ ਵੀ ਨੁਕਸਾਨ ਭਰ ਦੇਣਾ, ਆਪਾਂ ਕੁਝ ਨਹੀਂ ਕਹਿੰਦੇ ਇਹਨੂੰ।
ਤੇ ਹੋਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਇਸ ਦੇ ਵਿੱਚ?
ਨਹੀਂ ਬਈ, ਇਹਨਾਂ ਦਾ ਨੁਕਸਾਨ ਹੋਇਆ, ਆਪਣਾ ਤਾਂ ਹਜੇ ਬਚਤ ਆ।
ਤੇ ਕਿੰਨੇ ਕਾਰ ਦੇ ਵਿੱਚ ਕਿੰਨੇ ਸਵਾਰ ਸੀਗੇ?
6 7 5 6 ਜਾਣੇ ਸੀਗੇ ਯਾਰ।
ਹੋਰ ਕੌਣ ਕੌਣ ਸੀਗੇ ਨਾਲ?
ਨਾਲ ਬੁੜੀਆਂ ਸੀਗੀਆਂ, ਔਰਤਾਂ ਸੀਗੀਆਂ, ਹੋਰ ਕੁਝ ਨਹੀਂ।
ਕੋਈ ਸੱਟਾਂ ਸੁੱਟਾਂ ਲੱਗੀਆਂ ਕਿਸੇ ਦੇ?
ਇਹਨਾਂ ਨੂੰ ਲੱਗੀਆਂ, ਇੱਕ ਮਤਲਬ ਸ਼ਾਇਦ ਮਾਤਾ ਸੀ ਇਹਨਾਂ ਦੀ, ਉਹਨਾਂ ਨੂੰ ਲੱਗੀ ਹੈ ਸੱਟ।
ਜ਼ਿਆਦਾ ਸੱਟਾਂ ਲੱਗੀਆਂ?
ਜ਼ਿਆਦਾ, ਹਾਂਜੀ।
ਹਾਂਜੀ, ਡਰਿੰਕ ਕੀਤੀ ਹੋਈ ਸੀ ਜਿਹੜਾ ਡਰਾਈਵਰ ਦੀ?
ਡਰਿੰਕ ਫੁੱਲ ਕੀਤੀ, ਬੋਲਿਆ ਨਹੀਂ ਜਾਂਦਾ ਜੀ।
ਹਜੇ ਖੜਾ ਵੀ ਨਹੀਂ ਜਾਂਦਾ ਮੇਰੇ ਖਿਆਲ ਸੇ।
ਨਹੀਂ ਜਾਂਦਾ, ਹਾਂਜੀ।
ਜੀ, ਠੀਕ ਹੈ ਸਰ।